ਕਿੱਦਾਂ ਸਾਰੇ? ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬੋਲਣ ਡਿਆ ਮਾਲਵਾ ਸੌਂਕੀ ਜੱਟ ਪੀਬੀ ਇਕੱਤੀ ਵਾਲੇ ਤੋਂ। ਆਏ ਖੜ ਜੋ, ਪਾਥੀਆਂ ਭੰਨ ਕੇ ਪਹਿਲਾਂ ਅੱਗ ਮਚਾ ਲਈਏ ਆਪਾਂ, ਪਾਣੀ ਤੱਤਾ ਕਰ ਲਈਏ, ਫੇਰ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਮੱਝਾਂ ਨੂੰ ਧਾਰਾਂ ਧੂਰਾਂ ਦੀ ਚਬਾਈ ਕਰਨੀ, ਥੋੜ੍ਹਾ ਪਾਣੀ ਗਰਮ ਕਰਨਾ ਚਾਹੀਦਾ। ਹੁਣ ਠੰਡ ਹੋ ਗਈ ਹੈ, ਇਸ ਕਰਕੇ ਪਾਣੀ ਥੋੜ੍ਹਾ ਜਿਹਾ ਗਰਮ ਚਾਹੀਦਾ, ਕਿਉਂਕਿ ਠੰਡ 'ਚ ਠੰਡੇ ਪਾਣੀ ਨਾਲ ਮੱਝਾਂ ਦੇ ਲੇਵੇ ਤੇ ਥਣਾਂ ਤੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ ਥਣ ਖਰਾਬ ਹੋਣ ਦੀ। ਗਰਮ ਪਾਣੀ ਨਾਲ ਹੁਣ ਅੱਜ ਹੁਣ ਤੋਂ ਬਾਅਦ ਠੰਡ ਜਿੰਨਾ ਵੀ ਆਪਾਂ ਨੇ ਮੇਰੇ ਵੀਰ ਭੈਣਾਂ ਨੇ ਮੱਝਾਂ ਤੇ ਗਾਵਾਂ ਦੀ ਚਵਾਈ ਕਰਨੀ ਹੈ, ਉਹ ਪਾਣੀ ਥੋੜ੍ਹਾ ਜਿਹਾ ਗਰਮ ਰੱਖਿਆ ਕਰੋ। ਗਰਮ ਪਾਣੀ ਨਾਲ ਥਣ ਧੋਇਆ ਕਰੋ ਤਾਂ ਜੋ ਥਣਾਂ ਨੂੰ ਦਿੱਕਤ ਨਾ ਆਵੇ। ਠੰਡੇ ਪਾਣੀ ਨਾਲ ਥਣ ਖੁਸ਼ਕ ਹੋ ਜਾਂਦੇ ਨੇ, ਪਾੜ ਜਾਂਦੇ ਨੇ ਤੇ ਉਸ ਤੋਂ ਬਾਅਦ ਪਸ਼ੂ ਨੂੰ ਥੋੜ੍ਹੀ ਤਕਲੀਫ ਹੁੰਦੀ ਹੈ ਚਵਾਈ ਵੇਲੇ। ਇਸ ਕਰਕੇ ਗਰਮ ਪਾਣੀ ਨਾਲ ਥਣਾਂ ਨੂੰ ਧੋਇਆ ਕਰੋ, ਪਾਣੀ ਗਰਮ ਰੱਖਿਆ ਕਰੋ ਚਵਾਈ ਕਰਨ ਤੋਂ ਪਹਿਲਾਂ। ਆਹ ਦੇਖੋ, ਆਪਾਂ ਵੀ ਚਵਾਈ ਕਰਨ ਲੱਗਣਾ, ਉਸ ਤੋਂ ਪਹਿਲਾਂ ਪਾਣੀ ਗਰਮ ਕਰ ਰਹੇ ਹਾਂ। ਇਸੇ ਕਰਕੇ ਜੇਕਰ ਠੰਡੇ ਪਾਣੀ ਨਾਲ ਕਰਾਂਗੇ ਤਾਂ ਥਣਾਂ ਨੂੰ ਖਰਾਬ ਹੋਣ ਦੀ ਥੋੜ੍ਹੀ ਦਿੱਕਤ ਆਉਂਦੀ ਹੈ। ਦੇਖੋ, ਆਪਾਂ ਪਾਥੀਆਂ ਵਾਲਾ ਗੀਜ਼ਰ ਲਾਇਆ ਹੋਇਆ ਇਸੇ ਕੰਮ ਖਾਤਰ। ਸਵੇਰੇ ਤੇ ਸ਼ਾਮ ਆਪਾਂ ਇਹਦੇ 'ਚ ਦੋ ਪਾਥੀਆਂ ਪਾ ਦਿੰਦੇ ਹਾਂ, ਕੋਈ ਬੋਰੀ ਪਾ ਦਿੰਦੇ ਹਾਂ, ਕੋਈ ਰਬੜ ਦਾ ਡੱਬਾ, ਕਾਗਜ਼ ਪੱਲਾ ਸਭ ਇਹਦੇ ਵਿੱਚ ਫੂਕ ਦਿੰਦੇ ਹਾਂ, ਜਿਸ ਦੇ ਨਾਲ ਵਾਤਾਵਰਨ ਵੀ ਸਾਫ਼ ਰਹਿੰਦਾ। ਵਾਤਾਵਰਨ ਦੇ ਵਿੱਚ ਕਾਗਜ਼ ਪੱਤਰ ਨਾ ਖਿੰਡਣ ਦਿਆ ਕਰੋ, ਪਲਾਸਟਿਕ ਦਾ ਕੋਈ, ਪਲਾਸਟਿਕ ਨਾਲ ਵਾਤਾਵਰਨ ਖਰਾਬ ਹੁੰਦਾ। ਇਸ ਕਰਕੇ ਸਾਰੇ ਜਾਣੇ ਘਰੇ ਆਪਦੇ ਪਾਥੀਆਂ ਵਾਲੇ ਗੀਜ਼ਰ ਲਾਓ ਪਾਣੀ ਵਾਲੇ, ਜਿਸ ਦੇ ਵਿੱਚ ਤੁਹਾਡਾ ਘਰੇ ਜੇ ਕੋਈ ਲਿਫਾਫਾ ਵਗੈਰਾ ਲੈ ਕੇ ਆਉਂਦੇ ਹੋ ਤੁਸੀਂ, ਉਹ ਜਲਾ ਦਿਆ ਕਰੋ, ਵਾਤਾਵਰਨ ਸਾਫ਼ ਰਿਹਾ ਕਰੂ। ਤੇ ਹੁਣ ਆਪਾਂ ਕਰਦੇ ਹਾਂ ਕੁਝ ਗੱਲਾਂ ਆਪਣੇ ਪਸ਼ੂਆਂ ਬਾਰੇ, ਜਿਵੇਂ ਕਿ ਆਹ ਕੱਟੀ ਆਪਣੀ, ਇਹ ਕੱਟੀ ਹਲੇ ਆਪਣੀ ਮੰਨ ਲਓ ਵੀਰੇ ਅੱਠ ਮਹੀਨਿਆਂ ਦੀ ਹੋਈ ਹੈ ਤੇ ਇਹ ਕੱਟੀ ਬਹੁਤ ਸੋਹਣੀ ਬਣਨੀ ਹੈ, ਚੰਗੀ ਬਣਨੀ ਹੈ। ਇਹ ਥੋੜ੍ਹੀ ਜਿਹੀ ਬਿਮਾਰ ਹੋ ਗਈ ਸੀ ਵਿਚਾਰੀ, ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਗਈ ਇਹ 'ਚ। ਤੇ ਆਹ ਆਪਣਾ ਕੱਟਾ ਹੈਗਾ ਕਾਲੂ, ਇਹ ਕੱਟਾ ਨਾਗ ਬੋਲਦਾ ਜੀ ਤੇ ਇਹ ਤਿੰਨ ਮਹੀਨਿਆਂ ਦਾ ਜੀ। ਇਹ ਵੀ ਆਪਣਾ ਕੱਟਾ ਚੰਗਾ ਹੈਗਾ, ਇਹ ਬਣਾਉਣਾ ਆਪਾਂ ਘਰੇ ਤਿਆਰ ਕਰਨਾ ਇਹ। ਤੇ ਆਹ ਆਪਣੀ ਵੱਛੀ ਆ ਜਰਸੀ, ਤੇ ਇਹ ਵੱਛੀ ਦੀ ਮਾਂ ਆਪਾਂ ਸੇਲ ਕਰਤੀ ਸੀਗੀ। ਇਹ ਥੱਲੇ ਦੁੱਧ ਸੀਗਾ ਸੋਲਾਂ ਲੀਟਰ ਤਾਜ਼ੀ ਸੂਈ ਥੱਲੇ, ਤੇ ਉਸ ਤੋਂ ਬਾਅਦ ਆਪਾਂ ਨੇ ਉਹ ਗੱਭਣ ਹੋਣ ਤੋਂ ਬਾਅਦ ਦੁਬਾਰੇ ਸੇਲ ਕਰਤੀ ਸੀ। ਤੇ ਇਹ ਬੱਚੀ ਵੀ ਆਪਾਂ ਘਰੇ ਤਿਆਰ ਕਰੀ ਕਰਨੀ ਆ ਆਪਦੀ, ਤੇ ਇਹਦੀ ਚੱਲ ਰਹੀ ਹੈ ਤਿਆਰੀ। ਇਹ ਬਹੁਤ ਠੰਡੀ ਸੀਲ ਵੱਛੀ ਹੈ, ਬਹੁਤ ਚੰਗੀ ਵੱਛੀ ਹੈ, ਨਸਲ ਦੀ ਹੈ। ਤੇ ਆਹ ਆਪਣੀ ਗਾਂ ਇਹ ਆਪਾਂ ਸੇਲ ਕਰੀ ਸੀ, ਇਹ ਹੁਣ ਸੱਤ ਮਹੀਨਿਆਂ ਦੀ ਗੱਭਣ ਹੈ ਜੀ। ਤੇ ਇਹਦਾ ਵੀ ਰਿਕਾਰਡ, ਮਿਲਕ ਰਿਕਾਰਡ ਬਹੁਤ ਚੰਗਾ ਰਿਹਾ। ਤੇ ਇਹ ਗਾਂ ਨੇ ਆਪਣੀ ਨੇ ਤਾਜ਼ੀ ਸੂਈ ਨੇ ਅਠਾਰਾਂ ਲੀਟਰ ਪਲੱਸ ਦੁੱਧ ਕੱਢਿਆ, ਤੇ ਲੇਵੇ ਵੀ ਥਣ ਥਣ ਦੀ ਬਹੁਤ ਚੰਗੀ ਹੈ ਗਾਂ ਇਹ। ਤੇ ਹੁਣ ਵੀ ਇਸ ਟਾਈਮ ਇਹਦੇ ਥੱਲੇ ਸੱਤ ਮਹੀਨਿਆਂ ਦੀ ਗੱਭਣ ਹੈ, ਤੇ ਹੁਣ ਦੁੱਧ ਤੋਂ ਅਸੀਂ ਡਰਾਈ ਕਰ ਰਹੇ ਇਹਨੂੰ, ਤੇ ਖੁਰਾਕ ਇਹਦੀ ਡਾਊਨ ਘਟਾਈ ਹੋਈ ਹੈਗੀ। ਤੇ ਹੁਣ ਵੀ ਇਹ ਲਗਭਗ ਛੇ ਸੱਤ ਲੀਟਰ ਦੁੱਧ ਆਰਾਮ ਨਾਲ ਕੱਢ ਦਿੰਦੀ ਹੈ। ਤੇ ਇਦੋਂ ਅੱਗੇ ਜੀ ਆਪਣੀ ਵੱਛੀ ਆ ਗਈ ਜੀ। ਇਹ ਆਪਾਂ ਘਰੇ ਸ਼ੌਂਕ ਪਾਲੀ ਹੋਈ ਹੈ ਵੱਛੀ ਆਪਣੀ ਸ਼ੌਂਕ ਦੀ, ਭਾਗਾਂ ਵਾਲੀ ਵੱਛੀ ਹੈ ਜੀ ਇਹ। ਇਹ ਆਪਾਂ ਘਰੇ ਸ਼ੌਂਕ ਨੂੰ ਸ਼ੌਂਕ ਨਾਲ ਪਾਲੀ ਤੀ ਜੀ ਇਹ। ਤੇ ਇਹਦੀ ਮਾਂ ਤੀ ਜਿਹੜੀ ਉਹ ਆਪਾਂ ਨੇ ਤਿੰਨ ਸੂਏ ਰੱਖੀ ਹੈ ਜੀ, ਉਹ ਸੇਲ ਕਰਤੀ ਸੀ ਆਪਾਂ ਨੇ। ਤੇ ਇਹ ਵੀ ਬਹੁਤ ਠੰਡੀ ਸੀਲ ਦਾ ਵੱਛੀ ਹੈ। ਇਸ ਟਾਈਮ ਇਹਦੇ ਥੱਲੇ ਦੁੱਧ ਪੰਦਰਾਂ ਲੀਟਰ ਤਿਆਰ ਹੈ ਭਲੂਣ ਥੱਲੇ। ਤੇ ਇਹਦੀ ਆਪਾਂ ਮਾਂ ਇਹਦੀ ਵੇਚਤੀ ਤੀ ਜੀ, ਸੇਲ ਕਰਤੀ ਤੀ। ਤੇ ਇਹਦੀ ਮਾਂ ਨੇ ਜਿੰਨੇ ਸੂਏ ਦਿੱਤੀਆਂ ਨੇ ਤਾਂ ਵੱਛੀਆਂ ਦਿੱਤੀਆਂ ਨੇ, ਤੇ ਦੂਜੀਆਂ ਵੱਛੀਆਂ ਆਪਾਂ ਸੇਲ ਕਰਤੀਆਂ ਜੀ। ਤੇ ਇਹ ਵੱਛੀ ਆਪਾਂ ਇੱਕ ਰੱਖ ਲਈ ਤੀ ਘਰ ਵਾਸਤੇ, ਤੇ ਇਹ ਵੀ ਬਹੁਤ ਠੰਡੀ ਸੀਲ ਵੱਛੀ ਹੈ। ਇਹਨੇ ਵੀ ਮਨ ਵੱਛੀ ਦਿੱਤੀ ਹੈ ਜੀ ਇੱਕ, ਬਹੁਤ ਸੋਹਣੀ ਚੰਗੀ ਵੱਛੀ ਆ। ਉੱਧਰ ਹੈਗੀ ਉਹ ਆਪਣੇ ਉਹਦੀ ਛੱਡੀ ਹੋਈ ਆ ਉਹ। ਤੇ ਇਹ ਇਹਦਾ ਰਿਕਾਰਡ, ਦੁੱਧ ਦਾ ਰਿਕਾਰਡ ਪੰਦਰਾਂ ਪਲੱਸ ਹੈ ਜੀ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਸੀਗਾ ਵੀਹ ਲੀਟਰ ਜੀ। ਤੇ ਇੱਕ ਆਪਣੇ ਲਵੇ ਆਹ ਗਾਂ ਹੈ ਜੀ, ਇਹ ਸੇਲ ਖਾਤਰ ਹੈ ਜੀ। ਇਹ ਗਾਂ ਵੀ ਸੇਲ ਖਾਤਰ ਆਪਣੀ, ਤੇ ਜਿਹੜੀ ਆਹ ਤੁਹਾਨੂੰ ਗੱਭਣ ਗੱਭਣ ਗਾਂ ਦਿਖਾਈ ਹੈ ਜੀ ਸੱਤ ਮਹੀਨੇ ਦੀ, ਇਹ ਵੀ ਸੇਲ ਖਾਤਰ ਹੈ। ਇਹ ਵੀ ਆਪਾਂ ਸੇਲ ਕਰਨੀ ਹੈ। ਇਹ ਬਹੁਤ ਚੰਗੀ ਠੰਡ ਠੰਡੀ ਗਾਂ ਹੈਗੀ ਇਹ। ਤੇ ਇਹ ਗਾਂ ਦਾ ਜਿਹੜਾ ਅੱਜ ਦਾ ਹੁਣ ਦਾ ਦੁੱਧ ਤਿਆਰ ਹੈ ਜੀ ਚੌਦਾਂ ਲੀਟਰ, ਤੇ ਇਹ ਵੀ ਬਹੁਤ ਠੰਡੀ ਸੀਲ ਗਾਂ ਹੈ ਜੀ। ਇਹ ਗਾਂ ਨੇ ਗਾਂ ਦਾ ਦੁੱਧ ਵੀ ਬਹੁਤ ਚੰਗਾ ਹੈ, ਠੰਡੀ ਹੈ, ਕਿਸੇ ਪਾਸੋਂ ਕੋਈ ਹੋਰ ਕਰਦੀ ਹੈ। ਇਹ ਡੇਢ ਕੁ ਮਹੀਨੇ ਦੀ ਸੂਈ ਹੋਈ ਹੈ। ਬੱਚਾ ਤੇ ਇਹਦੇ ਮਗਰ ਬੱਚਾ ਸੀਗਾ, ਬੱਚਾ ਜੋ ਕਿ ਮਰ ਗਿਆ ਸੀਗਾ ਜੀ, ਇਹ ਤਾਂ ਵੀ ਕੋਈ ਦਿੱਕਤ ਨਹੀਂ ਦਿੱਤੀ। ਤੇ ਆਹ ਆਪਣੀ ਆ ਗਈ ਸਾਹੀਵਾਲ।
ਇਹ ਗਾਂ ਦਾ ਵੀ ਦੁੱਧ ਰਿਕਾਰਡ, ਮਿਲਕ ਰਿਕਾਰਡ ਬਹੁਤ ਚੰਗਾ ਰਿਹਾ। ਇਹ ਗਾਂ ਨੇ ਵੀ ਸੋਲਾਂ ਪਲੱਸ ਦੁੱਧ ਕੱਢਿਆ ਸੀਗਾ ਤੇ ਹੁਣ ਇਹ ਗੱਭਣ ਤੋਕੜ ਹੈ ਜੀ, ਤੇ ਹੁਣ ਵੀ ਇਸ ਟਾਈਮ ਇਹ ਸੱਤ ਅੱਠ ਲੀਟਰ ਦੁੱਧ ਕੱਢ ਜਾਂਦੀ ਹੈ ਜੀ ਆਰਾਮ ਨਾਲ। ਤੇ ਆਹ ਆਪਣੀ ਘਰੋਂ ਮੱਝ ਆ ਗਈ ਝੋਟੀ, ਦੂਜੇ ਸੂਏ ਸੂਈ ਆਪਣੇ ਕੋਲੇ। ਪਹਿਲੇ ਸੂਏ ਇਹਨੇ ਗਿਆਰਾਂ ਲੀਟਰ ਦੁੱਧ ਪਾਇਆ ਸੀਗਾ ਤੇ ਆਹ ਸੂਏ ਇਹਦਾ ਚੌਦਾਂ ਲੀਟਰ ਦੁੱਧ ਤਾਜ਼ੀ ਦਾ ਰਿਹਾ ਜੀ। ਤੇ ਇਹ ਵੀ ਬਹੁਤ ਚੰਗੀ ਹੈ, ਠੰਡੀ ਸੀਲ ਹੈ ਜੀ ਝੋਟੀ। ਤੇ ਇੱਧਰ ਆਪਾਂ ਹੁਣ ਇੱਕ ਮੱਝ ਪਰਚੇਜ ਕਰੀਏ ਜੀ, ਦੂਜੇ ਸੂਏ ਝੋਟੀ। ਇਹ ਬਹੁਤ ਚੰਗੀ ਝੋਟੀ ਹੈ, ਬਹੁਤ ਕੱਦ ਕਾਠ ਦੀ ਕਾ ਬਾਡੀ ਦੀ ਬਹੁਤ ਸੋਹਣੀ ਝੋਟੀ ਹੈ, ਇਹ ਵੀ ਠੰਡੀ ਸੀਲ ਹੈ ਬਹੁਤ ਜ਼ਿਆਦਾ। ਇਹ ਆਪਾਂ ਨੇ ਪਰਚੇਜ ਕਰੀ ਹੈ ਜੀ। ਇਹਨੂੰ ਹਲੇ ਆਪਣੇ ਲਵੇ ਆਈ ਨੂੰ ਅੱਠ ਦਿਨ ਹੋਏ ਨੇਗੇ। ਇਹ ਪਰਚੇਜ ਕਰੀ ਹੋਈ ਹੈ ਆਪਣੀ। ਇਹ ਵੀ ਚੰਗੀ ਹੈ ਜੀ, ਨਸਲ ਦੀ ਹੈ, ਬਾਡੀ ਮੰਤਰ ਦੀ ਚੰਗੀ ਆ। ਇਹਦਾ ਬੱਚਾ ਹੈਗਾ ਜੋ ਕੱਟਾ ਇਹਦੇ ਪਿੱਛੇ, ਇਹ ਵੀ ਠੀਕ ਹੈ ਬੱਚਾ। ਬਾਕੀ ਥੋੜ੍ਹਾ ਜਿਹਾ ਹੁਣ ਇਹ ਠੰਡ ਜੀ ਕਾਰਨ ਹੋ ਰਿਹਾ। ਤੇ ਇਹ ਝੋਟੀ ਦੇਖੋ, ਬਾਈਆਂ ਨੇ ਆਪਾਂ ਨੂੰ ਕਹਿ ਕੇ ਦਿੱਤਾ ਸੀਗਾ ਵੀ ਇਹ ਝੋਟੀ ਥੱਲੇ ਚੌਦਾਂ ਲੀਟਰ ਦੁੱਧ, ਤੇ ਇਹ ਹਲੇ ਥੋੜ੍ਹਾ ਜਿਹਾ ਜੀ ਘੱਟ ਲਾਇਆ ਨੇ ਆਪਣੇ ਘਰੇ, ਆ ਕੰਡਾ ਥੋੜ੍ਹਾ ਜਿਹਾ ਖਰਾਕ ਖਾਣ ਨਹੀਂ ਲੱਗੀ ਨਹੀਂ, ਤੇ ਤਾਂ ਵੀ ਚਲੋ ਮਾਲਕ ਦੀ ਕਿਰਪਾ ਨਾਲ ਦਸ ਗਿਆਰਾਂ ਲੀਟਰ ਦੁੱਧ ਇਹ ਪਾਈ ਜਾਂਦੀ ਹੈਗੀ। ਤੇ ਇਹ ਇੰਨਾ ਕੁ ਆਪਣਾ ਛੋਟਾ ਜਿਹਾ ਜੀ ਆਪਣਾ ਕਾਰੋਬਾਰ ਹੈਗਾ ਪਸ਼ੂਆਂ ਦਾ। ਤੇ ਉਹ ਦੋ ਗਾਈਆਂ ਆਪਣੇ ਕੋਲੇ ਸੇਲ ਖਾਤਰ ਨੇ ਜੀ। ਜੇ ਕਿਸੇ ਨੇ ਸੇਲ ਜੇ ਕਿਸੇ ਨੇ ਪਰਚੇਜ ਕਰਨੀਆਂ ਨੇ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਫੋਨ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਪੰਤਾਲੀ ਜ਼ੀਰੋ ਇਕਵੰਜਾ ਉਣਹੱਤਰ। ਗੁਰਸੇਵਕ ਸਿੰਘ ਮੇਰਾ ਨਾਂ ਜੀ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ। ਨੰਬਰ ਇੱਕ ਤੋਂ ਬਾਅਦ ਦੁਬਾਰਾ ਫੇਰ ਬੋਲ ਦਿੰਦੇ ਹਾਂ ਜੀ, ਨੜਿਨਵੇਂ ਇੱਕ ਸੌ ਪੰਤਾਲੀ ਜ਼ੀਰੋ ਇਕਵੰਜਾ ਉਣਹੱਤਰ। ਇਹ 'ਤੇ ਆਪਣੇ ਨਾਲ ਕੰਟੈਕਟ ਕਰ ਲਿਓ ਜੀ। ਇਹ ਗਾਈਆਂ ਦੋਵੇਂ ਸੇਲ ਖਾਤਰ ਨੇ ਆਪਣੀਆਂ, ਇਹ ਗਾਂ ਤੇ ਉਹ ਗਾਂ, ਦੋਵੇਂ ਗਾਵਾਂ ਆਪਣੀਆਂ ਸੇਲ ਖਾਤਰ ਨੇ। ਦੋਵੇਂ ਗਾਵਾਂ ਚੰਗੀਆਂ ਨੇ, ਠੰਡੀਆਂ ਨੇ, ਸੀਲ ਨੇ। ਤੇ ਆਪਣੇ ਚੈਨਲ ਨੂੰ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਓ ਪ੍ਰੈਸ, ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਧੰਨਵਾਦ ਜੀ। ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹੋ, ਤਾਂ ਜੋ ਹੋਰ ਮੇਰੇ ਭੈਣ ਭਰਾਵਾਂ ਤੱਕ ਆਪਣੀਆਂ ਵੀਡੀਓ ਪਹੁੰਚਦੀਆਂ ਰਹਿਣ ਤੇ ਹੋਰ ਨਵੀਆਂ ਨਵੀਆਂ ਜਾਣਕਾਰੀਆਂ ਤੁਹਾਨੂੰ ਦਿੰਦੇ ਰਹਾਂਗੇ ਪਸ਼ੂਆਂ ਬਾਰੇ, ਖੇਤੀ ਬਾਰੇ ਤੇ ਆਪਣੇ ਸੰਦਾਂ ਬਾਰੇ।
ਧੰਨਵਾਦ ਜੀ। ਤੇ ਜੇ ਕੋਈ ਆਪਾਂ ਤੋਂ ਵੀਡੀਓ ਬਣਾਉਂਦਿਆਂ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਜਾਂ ਕੋਈ ਗਲਤ ਗੱਲ ਕਹੀ ਗਈ ਜਾਵੇ ਤਾਂ ਮਾਫੀ ਚਾਹੁੰਦੇ ਆ, ਛੋਟਾ ਵੀਰ ਸਮਝ ਕੇ ਮਾਫ ਕਰ ਦਿਓ ਜੀ। ਤੇ ਆਪਾਂ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਰਹਾਂਗੇ, ਆਪਣੇ ਪਸ਼ੂਆਂ ਬਾਰੇ, ਪਸ਼ੂਆਂ ਦੇ ਬਿਮਾਰੀਆਂ ਬਾਰੇ ਤੁਹਾਨੂੰ ਦੱਸਦੇ ਰਹਾਂਗੇ ਤੇ ਖੇਤੀਬਾੜੀ ਬਾਰੇ ਵਿਚਾਰ ਕਰਦੇ ਰਹਾਂਗੇ ਤੁਹਾਡੇ ਨਾਲ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ, ਤਾਂ ਜੋ ਹੋਰ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚਦੀ ਰਹੇ। ਧੰਨਵਾਦ।